ਸਤਿ ਸ਼੍ਰੀ ਅਕਾਲ ਜੀ, global punjab tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਮੁੱਖ ਮੰਤਰੀ bhagwant mann ਨੂੰ ਅੱਜ ਰੈਗੂਲਰ ਚੈੱਕਅਪ ਦੇ ਲਈ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਸੀਐਮ ਮਾਨ ਦੀ ਸਿਹਤ ਬਿਲਕੁਲ ਠੀਕ ਦੱਸੀ ਜਾ ਰਹੀ ਹੈ ਅਤੇ ਕੁਝ ਜ਼ਰੂਰੀ ਟੈਸਟਾਂ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਵੀ ਮਿਲ ਜਾਵੇਗੀ। ਪਰ ਦੂਜੇ ਪਾਸੇ ਵਿਰੋਧੀਆਂ ਨੇ ਇਸ ਖਬਰ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਨੇ। ਫੋਨ ਤੇ ਗੱਲਬਾਤ ਕਰਦਿਆਂ ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੇ ਕਿਹਾ ਕਿ ਸੀਐਮ ਮਾਨ ਨੂੰ ਵੀ ਇੱਕ ਵਾਰ ਆਮ ਆਦਮੀ ਕਲੀਨਿਕ ਦੇ ਵਿੱਚ ਇਲਾਜ ਕਰਵਾਉਣਾ ਚਾਹੀਦਾ ਹੈ ਤੇ ਜਿਹੜੇ ਹਸਪਤਾਲਾਂ ਦੇ ਵਿੱਚ ਉਹ ਇਸ ਸਮੇਂ ਭਰਤੀ ਨੇ, ਉਹ ਵੀ ਅਕਾਲੀ ਸਰਕਾਰ ਦੇ ਸਮੇਂ ਹੀ ਬਣਾਇਆ ਗਿਆ ਸੀ। ਉੱਥੇ ਹੀ ਦੂਜੇ ਪਾਸੇ ਕਾਂਗਰਸ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਲਗਾਤਾਰ ਚਰਚਾਵਾਂ ਦਾ ਵਿਸ਼ਾ ਬਣੀ ਹੋਈ ਹੈ। ਹੁਣ ਸਮਾਂ ਆ ਗਿਆ ਹੈ ਕਿ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਹਰ ਘੰਟੇ ਸੰਬੋਧਨ ਕਰਕੇ ਉਹਨਾਂ ਦੀ ਸਿਹਤ ਦਾ ਬੁਲੇਟਿਨ ਜਾਰੀ ਕਰਨ। ਪੰਜਾਬ ਦੇ ਲੋਕਾਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਮੁੱਖ ਮੰਤਰੀ ਦਿੱਲੀ ਜਾਂ ਚੰਡੀਗੜ੍ਹ ਦੇ ਕਿਹੜੇ ਹਸਪਤਾਲ ਦੇ ਵਿੱਚ ਭਰਤੀ ਹੈ। ਸਾਡੇ ਨਾਲ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੇ। ਕਲੇਰ ਸਾਹਿਬ, ਅੱਜ ਸੀਐਮ ਮਾਨ ਹੋਣਾ ਦੀ ਸਿਹਤ ਨੂੰ ਲੈ ਕੇ ਬਿਕਰਮਜੀਤ ਮਜੀਠੀਆ ਉਹਨਾਂ ਦੇ ਵੱਲੋਂ ਇੱਕ ਪੋਸਟ ਪਾਈ ਗਈ, ਟਵੀਟ ਕੀਤਾ ਗਿਆ, ਕੀ ਕਹਿਣਾ ਤੁਹਾਡਾ ਉਸ ਬਾਰੇ?
ਦੇਖੋ, ਸੂਤਰਾਂ ਤੋਂ ਤਾਂ ਇਹੀ ਪਤਾ ਲੱਗ ਰਿਹਾ ਕਿ ਮੁੱਖ ਮੰਤਰੀ ਸਾਹਿਬ ਕੱਲ ਫੇਰ ਦੁਬਾਰਾ ਫੋਰਟਿਸ ਐਮਰਜੈਂਸੀ 'ਚ ਜਾ ਕੇ ਦਾਖਲ ਹੋਏ ਨੇ ਔਰ ਮੁੱਖ ਮੰਤਰੀ ਦੀ ਜਲਦ ਸਿਹਤਯਾਬੀ ਦੀ ਅਰਦਾਸ ਕਰਦੇ ਹਾਂ, ਸ਼ੁਭ ਕਾਮਨਾਵਾਂ ਦਿੰਦੇ ਹਾਂ ਕਿ ਉਹ ਜਲਦੀ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਵਾਪਸ ਆਉਣ।
ਹੂੰ ਜੀ। ਹੂੰ।
ਪਰ ਪੰਜਾਬ ਦੇ ਮੁੱਖ ਮੰਤਰੀ ਦੀ ਸਿਹਤ ਵਾਰ-ਵਾਰ ਵਿਗੜਨੀ ਤੇ ਵਾਰ-ਵਾਰ ਉਹਨਾਂ ਨੂੰ ਇਸ ਤਰੀਕੇ ਦੇ ਵੱਡੇ ਹਸਪਤਾਲਾਂ 'ਚ ਜਾਂ ਅਪੋਲੋ ਜਾਂ ਫੋਰਟਿਸ 'ਚ ਲੈ ਕੇ ਜਾਣਾ, ਇਹ ਦੋਨੇ ਤਰ੍ਹਾਂ ਦੇ ਨਾਲ ਪੰਜਾਬ ਦੇ ਲਈ ਚਿੰਤਾਜਨਕ ਹੈ।
ਹੂੰ। ਜੀ।
ਪਹਿਲੀ ਗੱਲ ਤਾਂ ਕਿ ਮੁੱਖ ਮੰਤਰੀ ਨੂੰ ਕੋਈ ਐਡੀ ਕੀ ਕੋਈ ਬਹੁਤ ਜ਼ਿਆਦਾ ਭਿਅੰਕਰ ਬਿਮਾਰੀ ਹੈ ਤਾਂ ਪੰਜਾਬੀ ਇਹ ਜਾਣਨ ਦਾ ਹੱਕ ਰੱਖਦੇ ਨੇ ਕਿ ਸਾਡੇ ਮੁੱਖ ਮੰਤਰੀ ਨੂੰ ਹੋਇਆ ਕੀ ਹੈ।
ਹੂੰ।
ਤੇ ਦੂਜੀ ਗੱਲ ਹੈ ਕਿ ਮੁੱਖ ਮੰਤਰੀ ਜਿਹੜੇ ਸਿਹਤ ਦੇ ਦਾਅਵੇ ਕਰਦੇ ਨੇ ਕਿ ਜੀ ਹਸਪਤਾਲ ਆਮ ਆਦਮੀ ਪਾਰਟੀ ਦੇ, ਮਹੱਲਾ ਕਲੀਨਿਕ ਦੇ, ਉਹਨਾਂ ਤੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਆਪ ਹੀ ਭਰੋਸਾ ਹੈ ਨਹੀਂ।
ਜੀ।
ਲੋਕਾਂ ਨੂੰ ਤਾਂ ਕਹਿੰਦੇ ਨੇ ਜੀ ਸਰਕਾਰੀ ਹਸਪਤਾਲ 'ਚ ਇਲਾਜ ਕਰਾਓ, ਮਹੱਲਾ ਕਲੀਨਿਕ 'ਚ ਇਲਾਜ ਕਰਾਓ, ਤੇ ਆਪਣੇ ਆਪ ਨੂੰ ਇਹਨਾਂ ਨੂੰ ਭਰੋਸਾ ਨਹੀਂ। ਆਪ ਇਹ ਹੁਣ ਅੱਜ ਜੇ ਫੋਰਟਿਸ 'ਚ ਪਏ ਨੇ ਤਾਂ ਮੁੱਖ ਮੰਤਰੀ ਸਾਹਿਬ ਦੇਖਣ ਜਾ ਕੇ ਕਿ ਫੋਰਟਿਸ ਤਾਂ ਅਕਾਲੀ ਦਲ ਦੀ ਸਰਕਾਰ ਨੇ ਬਣਵਾਇਆ ਸੀ, ਸੋ ਅੱਜ ਉਹ ਹਸਪਤਾਲਾਂ 'ਚ ਜਾਂਦੇ ਨੇ।
ਹੂੰ। ਜੀ।
ਸੋ ਇਹ ਬਹੁਤ ਪੰਜਾਬ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਜਿਹਦੀ ਸੱਚਾਈ ਜਲਦੀ ਪੰਜਾਬੀਆਂ ਦੇ ਸਾਹਮਣੇ ਆਉਣੀ ਚਾਹੀਦੀ।
ਕਲੇਰ ਸਾਹਿਬ, ਤੁਹਾਨੂੰ ਕੀ ਲੱਗਦਾ, ਜਿਸ ਤਰ੍ਹਾਂ ਮਜੀਠੀਆ ਹੋਰਾਂ ਨੇ ਜ਼ਿਕਰ ਕੀਤਾ ਸੀ ਕਿ ਕ੍ਰੋਨਿਕ ਲਿਵਰ ਡਿਜ਼ੀਜ਼ ਹੈ, ਲੰਗ ਇਨਫਿਊਜ਼ਨ ਇਨਫਿਊਜ਼ਨ ਹੈ, ਹਾਈ ਲੰਗ ਪ੍ਰੈਸ਼ਰ ਹੈ, ਰਾਈਟ ਹਾਰਟ ਸਟ੍ਰੈਸ ਹੈ, ਸੋ ਕਾਰਨ ਕੀ ਨੇ ਕਿ ਤਬੀਅਤ ਅ, ਅਚਾਨਕ ਕਿਉਂ ਨਾਸਾਜ਼ ਹੋ ਰਹੀ ਹੈ, ਤੁਹਾਨੂੰ ਕੀ ਲੱਗਦਾ ਹੈ?
ਨਹੀਂ, ਮੈਨੂੰ ਤਾਂ ਜ਼ਿਆਦਾ ਇਹ ਲੱਗਦਾ ਜੀ ਕਿ ਦਿੱਲੀ ਪੰਜਾਬ ਦੀ ਕੋਈ ਅੰਦਰ ਖਾਤੇ ਜੰਗ ਛਿੜੀ ਹੋਈ ਹੈ, ਸੋ ਉਹਦੇ ਕਰਕੇ ਸਟ੍ਰੈਸ ਜ਼ਿਆਦਾ ਲੈ ਰਹੇ ਨੇ, ਕਿਉਂਕਿ ਰੌਲਾ ਪਿਛਲੇ ਹਫ਼ਤੇ ਵੀ ਪਿਆ ਸੀ ਕਿ ਮੁੱਖ ਮੰਤਰੀ ਨੂੰ ਬਦਲਣ ਦੀਆਂ ਤਿਆਰੀਆਂ ਨੇ, ਵੀ ਜਿਵੇਂ ਦਿੱਲੀ 'ਚ ਬਦਲਾਵ ਆਇਆ ਮੁੱਖ ਮੰਤਰੀ ਦਾ, ਉਵੇਂ ਪੰਜਾਬ ਵੱਲ ਵੀ ਉਹ ਹਨੇਰੀ ਆ ਰਹੀ ਸੀ, ਕਿਤੇ ਉਹਦਾ ਸਟ੍ਰੈਸ ਜ਼ਿਆਦਾ ਲੈਂਦੇ ਨੇ।
ਹੂੰ। ਜੀ। ਹੂੰ।
ਸੋ ਕਾਰਨ ਤਾਂ ਬੜੇ ਬਣੇ ਹੋਏ ਨੇ ਮੁੱਖ ਮੰਤਰੀ ਦੇ ਇਸ ਤਰੀਕੇ ਬਾਰ-ਬਾਰ ਢਿੱਲੇ ਹੋਣ ਦੇ।
ਬਹੁਤ ਬਹੁਤ ਧੰਨਵਾਦ ਕਲੇਰ ਸਾਹਿਬ।
ਹੁਣ ਤੁਸੀਂ ਦੇਖ ਸਕਦੇ ਹੋ global punjab tv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ, ਰੋਕੂ ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ live streaming W W W dot global punjab T V dot com ਤੇ।